Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ। ਸੋ ਪਿਆਰਿਓ, ਯੋਗਾ ਗਰਲ ਨੇ ਆਪਣੇ ਬਚਾਅ ਲਈ ਯੋਗਾ ਡੇ ਤੋਂ ਇੱਕ ਦਿਨ ਪਹਿਲਾਂ ਹੀ ਦਰਬਾਰ ਸਾਹਿਬ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਸ ਵਿੱਚ ਵਾਹਿਗੁਰੂ ਲਿਖਿਆ, ਤੁਸੀਂ ਸੱਚਮੁੱਚ ਜਾਣਦੇ ਹੋ ਤੇ ਇਨਸਾਫ ਕਰੋ। ਉਸ ਲੜਕੀ ਨੇ ਇਹ ਵੀ ਕੁਝ ਗੱਲਾਂ ਕਹੀਆਂ ਨੇ। ਇਸ ਵਿਸ਼ੇ ਤੇ ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਂ ਕਰਨ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਦਰਬਾਰ ਸਾਹਿਬ ਜਿਹੜੀ ਲੜਕੀ ਨੇ ਯੋਗਾ ਕੀਤਾ ਤੇ ਜਿਸ ਦਿਨ ਯੋਗਾ ਕੀਤਾ ਇੱਕੀ ਜੂਨ ਨੂੰ, ਉਸ ਤੋਂ ਇੱਕ ਦਿਨ ਪਹਿਲਾਂ ਜਾਣੀ ਕਿ ਵੀਹ ਜੂਨ ਦੀਆਂ ਕੁਝ ਤਸਵੀਰਾਂ ਉਸ ਲੜਕੀ ਨੇ ਸਾਂਝੀਆਂ ਕੀਤੀਆਂ ਨੇ। ਉਹਦੇ ਬਾਰੇ ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਸ ਲੜਕੀ ਨੇ ਕੁਝ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ। ਸਾਧ ਸੰਗਤ, ਉਸ ਲੜਕੀ ਨੇ ਤਸਵੀਰਾਂ ਬਿਲਕੁਲ ਸਾਫ਼ ਕਰ ਦਿੱਤੀਆਂ ਨੇ। ਉਹਨੇ ਆਖਿਆ ਕਿ ਮੈਂ ਜੋ ਦਰਬਾਰ ਸਾਹਿਬ ਦੇ ਵਿੱਚ ਕੀਤਾ ਉਹ ਕੋਈ ਗਲਤ ਨਹੀਂ ਸੀ। ਹਾਲਾਂਕਿ ਉਹ ਆਪਣੇ ਆਪ ਨੂੰ ਗਲਤ ਨਹੀਂ ਮੰਨ ਰਹੀ। ਗੁਰੂ ਦੀ ਮਰਜ਼ਾਦਾ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖ ਰਹੀ, ਗੁਰੂ ਦੇ ਸਿਧਾਂਤ ਕੋਈ ਮਾਇਨੇ ਨਹੀਂ ਰੱਖ ਰਹੇ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜੋ ਉਹਨੇ ਕੀਤਾ ਉਹ ਕਹਿੰਦੀ ਉਹ ਸਹੀ ਹੈ। ਆਪਣੇ ਆਪ ਨੂੰ ਅੱਗੇ ਰੱਖਿਆ ਹੋਇਆ। ਹਲੇ ਵੀ ਜਿਹੜਾ ਉਸ ਲੜਕੀ ਨੇ ਜਿਹੜੀ ਹੈ ਇਸ ਗੱਲ ਨੂੰ ਫੋਲੋ ਨਹੀਂ ਕੀਤਾ ਵੀ ਹਾਂ ਗੁਰੂ ਘਰ ਦੇ ਕੁਝ ਨਿਯਮ ਹੁੰਦੇ ਨੇ, ਗੁਰੂ ਘਰ ਦੇ ਕੁਝ ਗੁਰਮਰਜ਼ਾਦਾ ਦੇ ਅਨੁਸਾਰ ਕੁਝ ਰੂਲ ਹੁੰਦੇ ਨੇ ਜਿਨ੍ਹਾਂ ਨੂੰ ਫੋਲੋ ਕਰਨਾ ਪੈਂਦਾ। ਬਾਕੀ ਲੋਕ ਵੀ ਫੋਲੋ ਕਰਦੇ ਨੇ, ਹੁਣ ਤੇਰੇ ਲਈ ਕੋਈ ਖਾਸ ਰੂਲ ਤੇ ਹੈ ਨਹੀਂ। ਤੇ ਉਸ ਲੜਕੀ ਨੇ ਇੱਕ ਦਿਨ ਪਹਿਲਾਂ ਦੀਆਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤੇ ਉਸ ਤਸਵੀਰ ਦੇ ਵਿੱਚ ਉਹਨੇ ਇੱਕੀ ਸੌ ਰੁਪਏ ਦਾ ਜਿਹੜਾ ਸਕਰੀਨਸ਼ਾਟ ਸਾਂਝਾ ਕੀਤਾ ਹੋਇਆ। ਸ਼ਾਇਦ ਉਹਨੇ ਆਨਲਾਈਨ ਕੋਈ ਪੇਮੈਂਟ ਕੀਤੀ ਹੋਵੇਗੀ ਕੜਾਹ ਪ੍ਰਸ਼ਾਦ ਦੇ ਲਈ, ਤੇ ਉਹਨੇ ਲੰਗਰ ਦੀ ਫੋਟੋ ਵੀ ਸਾਂਝੀ ਕੀਤੀ ਹੋਈ ਆ ਵੀ ਮੈਂ ਲੰਗਰ ਹਾਲ, ਗੁਰੂ ਰਾਮਦਾਸ ਜੀ ਲੰਗਰ ਹਾਲ ਦੇ ਵਿੱਚ ਲੰਗਰ ਜਿਹੜਾ ਛਕਿਆ, ਮੱਥਾ ਟੇਕਿਆ, ਤੇ ਆਮ ਸੂਟ ਦੇ ਵਿੱਚ ਉਹਨੇ ਤਸਵੀਰਾਂ ਸਾਂਝੀਆਂ ਕੀਤੀਆਂ। ਕੜਾਹ ਪ੍ਰਸ਼ਾਦ ਦੀਆਂ ਕੁਝ ਤਸਵੀਰਾਂ ਵੀ ਉਸ ਲੜਕੀ ਨੇ ਸਾਂਝੀਆਂ ਕੀਤੀਆਂ ਨੇ ਤੇ ਅਕਾਊਂਟ ਤੇ ਉਹ ਤਸਵੀਰਾਂ ਉਹਦੇ ਸਾਫ਼ ਨੇ ਤੇ ਉਹਨੇ ਆਪ ਵੀ ਇਹ ਚੀਜ਼ਾਂ ਨੂੰ ਵਾਇਰਲ ਕੀਤਾ। ਤੇ ਮੈਂ ਇਹ ਚੀਜ਼ਾਂ ਤਾਂ ਕਰਕੇ ਆਪ ਜੀ ਨਾਲ ਸਾਂਝੀਆਂ ਕਰ ਰਿਹਾ ਵੀ ਉਸ ਲੜਕੀ ਨੇ, ਵੇਖੋ ਪਹਿਲੀ ਗੱਲ ਤੇ ਇਹ ਹੈ ਕਿ ਸਿਧਾਂਤ ਕੀ ਹੈ ਵੀ ਜੇ ਸੇਵਾ ਕੀਤੀ ਹੈ ਤਾਂ ਉਹਨੂੰ ਗੁਪਤ ਰੱਖਿਆ ਜਾਏ। ਇੱਕੀ ਸੌ ਰੁਪਈਆ ਕੜਾਹ ਪ੍ਰਸ਼ਾਦ ਦੇ ਲਈ ਦੇ ਕੇ ਕੀ ਉਹ ਆਪਣੇ ਆਪ ਨੂੰ ਵੱਡੀ ਧਨਵਾਨ ਸਮਝ ਰਹੀ ਹੈ?
ਕੀ ਸਾਬਤ ਕਰਨਾ ਚਾਹੁੰਦੀ ਹੈ ਉਹ ਲੜਕੀ ਵੀ ਮੈਂ ਮੇਰੇ ਕੋਲੇ ਬਹੁਤ ਪੈਸਾ ਹੈ, ਲੰਗਰ ਛਕਿਆ, ਲੰਗਰ ਦੁਨੀਆ ਹੀ ਛਕਦੀ ਹੈ। ਹਾਲਾਂਕਿ ਜੇ ਗੁਰੂ ਰਾਮਦਾਸ ਜੀ ਦੇ ਦਰ ਤੇ ਉਸ ਲੜਕੀ ਨੇ ਅੰਮ੍ਰਿਤ ਖਿਮਾ ਕਰਿਓ ਪ੍ਰਸ਼ਾਦਾ ਛਕਿਆ ਤੇ ਸਾਧ ਸੰਗਤ ਉਸਨੇ ਲੰਗਰ ਛਕ ਲਿਆ ਤੇ ਫਿਰ ਉਹਨੇ ਬਹੁਤ ਵਧੀਆ ਕੀਤਾ। ਹਾਲਾਂਕਿ ਕੋਈ ਖਾਸ ਜਿਹੜੀ ਇਹਦੇ ਵਿੱਚ ਗੱਲ ਤੇ ਹੈ ਨਹੀਂ ਵੀ ਫੋਟੋ ਪਾਉਣ ਵਾਲੀ ਵੀ ਲੋਕਾਂ ਨੂੰ ਦੱਸਣਾ ਲੰਗਰ ਛਕਿਆ ਤੇ ਬੜੀ ਧੰਨਤਾ ਦੀ ਯੋਗ ਹੈ ਭਾਈ ਤੂੰ ਲੰਗਰ ਛਕਿਆ, ਫੋਟੋਆਂ ਪਾਉਣ ਵਾਲੀਆਂ ਤੇ ਗੱਲਾਂ ਹੀ ਕੋਈ ਹੈ ਨਹੀਂ। ਅੱਜ ਕੱਲ੍ਹ ਸਾਡੇ ਲੋਕਾਂ ਨੂੰ ਵੀ ਇਹ ਬੜਾ ਚਾਅ ਹੁੰਦਾ ਵੀ ਫਟਾਫਟ ਫੋਟੋਆਂ ਜਿਹੜੀਆਂ ਪਾਓ, ਸਟੇਟਸ ਲਾਓ, ਸਟੋਰੀਆਂ ਪਾਓ ਵੀ ਹਾਂ ਮੈਂ ਲੰਗਰ ਛਕ ਰਿਹਾ। ਲੰਗਰ ਹੀ ਛਕਿਆ ਤੇ ਹਾਲਾਂਕਿ ਹਰ ਇੱਕ ਚੀਜ਼ ਦੀ ਜਿਹੜੀ ਹੈ ਉਹਨਾਂ ਨੂੰ ਵੀਡੀਓਗ੍ਰਾਫੀ ਕਰਨੀ ਚੰਗੀ ਲੱਗਦੀ ਹੈ, ਇਹ ਆਪੋ ਆਪਣੀ ਮੱਤ ਹੁੰਦੀ ਹੈ। ਪਰ ਹਾਲਾਂਕਿ ਗੁਰੂ ਦੇ ਦਰ ਤੇ ਜਾ ਕੇ ਕੈਮਰੇ ਤੋਂ ਦੂਰੀ ਬਣਾ ਲਈ ਜਾਵੇ ਤਾਂ ਸ਼ਾਇਦ ਵਧੀਆ ਹੋਵੇ, ਉੱਥੋਂ ਦੀ ਕੋਈ ਗੱਲ ਪੱਲੇ ਪਾਈ ਜਾਵੇ ਤਾਂ ਸ਼ਾਇਦ ਵਧੀਆ ਹੋਵੇ। ਪਰ ਕੁਝ ਲੋਕਾਂ ਦਾ ਸੁਭਾਅ ਜਿਹੜਾ ਹੈ ਨਾ ਉੱਥੇ ਜਾ ਕੇ ਵੀ ਬਦਲਦਾ ਨਹੀਂ, ਚੇਂਜ ਨਹੀਂ ਹੁੰਦਾ। ਉਸ ਯੋਗਾ ਗਰਲ ਨੇ ਇੱਥੋਂ ਤੱਕ ਕੜਾਹ ਪ੍ਰਸ਼ਾਦ ਦੀਆਂ ਫੋਟੋਆਂ ਤੇ ਸੇਵਾ ਦਿੱਤੀ ਹੋਈ ਉਹਦੀਆਂ ਫੋਟੋਆਂ, ਸਕਰੀਨਸ਼ਾਟ ਔਰ ਕਿਤੇ ਨਾ ਕਿਤੇ ਲੰਗਰ ਛਕਦੇ ਦੀਆਂ ਛਕਦਿਆਂ ਦੀਆਂ ਔਰ ਆਪਣੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਤੇ ਮੈਂ ਇੱਕ ਗੱਲ ਜਿਹੜੀ ਹੈ ਉਸ ਲੜਕੀ ਨਾਲ ਹੀ ਬਿਲਕੁਲ ਜ਼ਰੂਰ ਸਾਂਝੀ ਕਰ ਦੇਵਾਂ, ਜੇ ਕਿਤੇ ਉਹਦੇ ਤੱਕ ਆਵਾਜ਼ ਪਹੁੰਚਦੀ ਹੈ ਕਿ ਕੀ ਇਹ ਪਲਾਨ ਸੀ? ਇੱਕ ਦਿਨ ਪਹਿਲਾਂ ਸਾਰੀਆਂ ਫੋਟੋਆਂ ਖਿੱਚੀਆਂ ਗਈਆਂ, ਕੀ ਬਾਅਦ ਵਿੱਚ ਸਿੰਪਥੀ ਲੈਣ ਦੇ ਲਈ ਫੋਟੋਆਂ ਖਿੱਚੀਆਂ ਗਈਆਂ? ਉਹਨੂੰ ਪਤਾ ਸੀ ਵੀ ਮੈਂ ਕੱਲ੍ਹ ਨੂੰ ਯੋਗਾ ਕਰਨਾ, ਉਹ ਵੀ ਤਸਵੀਰਾਂ ਸਾਂਝੀਆਂ ਕਰੂੰ, ਜੇ ਵਿਰੋਧ ਹੋ ਗਿਆ ਤੇ ਮੈਂ ਆਪਣੀਆਂ ਸ਼ਰਧਾ ਵਾਲੀਆਂ ਫੋਟੋਆਂ ਵੀ ਸਾਂਝੀਆਂ ਕਰੂੰ। ਕੀ ਇਹ ਪਲਾਨ ਦੇ ਨਾਲ ਹੋਇਆ? ਸੋ ਮੈਂ ਇੱਥੇ ਤਾਂ ਕਰਕੇ ਬੇਨਤੀਆਂ ਆਪ ਜੀ ਦੇ ਨਾਲ ਕਰ ਰਿਹਾ ਸਾਧ ਸੰਗਤ ਕਿ ਇਹਨਾਂ ਚੀਜ਼ਾਂ ਨੂੰ ਸਮਝਿਆ ਜਾਏ। ਜਿੰਨਾ ਅਸੀਂ ਨੇੜੇ ਹੋ ਕੇ ਸਮਝਾਂਗੇ ਨਾ ਤੇ ਓਨਾ ਹੀ ਸਾਨੂੰ ਜਿਹੜਾ ਹੈ ਡੀਪਲੀ ਸਮਝ ਆਏਗਾ। ਉਸ ਲੜਕੀ ਨੇ ਹਾਲਾਂਕਿ ਬਾਅਦ ਵਿੱਚ ਕੁਝ ਵੀਡੀਓ ਸਾਂਝੀਆਂ ਕੀਤੀਆਂ ਨੇ ਕਿ ਮੈਂ ਮਾਫੀ ਨਹੀਂ ਮੰਗਾਂਗੀ, ਚਲੋ ਮੈਂ ਮਾਫੀ ਮੰਗਦੀ ਹਾਂ ਜੇ ਮੈਂ ਕੁਝ ਗਲਤ ਕੀਤਾ ਹੈ। ਹਾਲਾਂਕਿ ਐਸ ਜੀ ਪੀ ਸੀ ਜਿਹੜੀ ਹੈ ਉਹ ਰਿਪੋਰਟ ਵਾਪਸ ਲਵੇ, ਐਫ ਆਈ ਆਰ ਜੋ ਮੇਰੇ ਤੇ ਹੋਈ ਹੈ ਉਹ ਗਲਤ ਹੋਈ ਹੈ, ਮੈਂ ਕੋਈ ਭਾਵਨਾਵਾਂ ਨਹੀਂ ਭੜਕਾਈਆਂ ਤੇ ਮੈਂ ਮੁੜ ਕੇ ਗੁਰੂ ਘਰ ਨਹੀਂ ਜਾਊਂਗੀ, ਕਿਸੇ ਗੁਰੂ ਘਰ ਨਹੀਂ ਜਾਊਂਗੀ। ਇੱਦਾਂ ਦੀਆਂ ਧਮਕੀਆਂ ਦੇਣੀਆਂ ਕੀ ਇਹ ਸਹੀ ਗੱਲ ਹੈ? ਵੀ ਗੁਰੂ ਘਰ ਤੂੰ ਕਿਸੇ ਬੰਦੇ ਕਰਕੇ ਥੋੜ੍ਹਾ ਜਾਣਾ, ਗੁਰੂ ਕਰਕੇ ਜਾਣਾ, ਜੀ ਕਰਦਾ ਜਾਓ, ਜਾਓ ਤਾਂ ਅਦਬ ਸਤਿਕਾਰ ਨਾਲ ਜਾਓ, ਜੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਨੇ ਤੇ ਨਾ ਜਾਓ। ਉੱਥੇ ਜਾ ਕੇ ਯੋਗਾ ਕਰਨਾ ਤੇ ਉੱਥੇ ਜਾ ਕੇ ਆਪਣੀ ਪੋਰਟਫੋਲੀਓ ਨੂੰ ਜਿਹੜਾ ਹੈ ਵਿਖਾਉਣਾ, ਉੱਥੇ ਜਾ ਕੇ ਜਿਹੜਾ ਆਪਣੀ ਨਿੱਜੀ ਜ਼ਿੰਦਗੀ ਦਾ ਵਿਖਾਵਾ ਕਰਨਾ, ਅਸੀਂ ਇਹ ਥੋੜ੍ਹਾ ਉਹ ਸਭ ਕੁਝ ਉੱਥੇ ਕਰਨ ਜਾਂਦੇ। ਉੱਥੇ ਤੇ ਝੋਲੀ ਅੱਡ ਕੇ ਮੰਗਣ ਜਾਈਦਾ, ਉੱਥੇ ਤੇ ਮੰਗਤੇ ਬਣ ਕੇ ਜਾਈਦਾ, ਉੱਥੇ ਤੇ ਇਹ ਕਹਿ ਕੇ ਜਾਈਦਾ ਕਿ ਸਤਿਗੁਰੂ ਤੇਰੇ ਦੁਆਰੇ ਤੇ ਆ ਗਿਆ ਤੇ ਲਾਜ ਰੱਖਿਓ। ਹਾਰ ਭਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਉੱਥੇ ਤੇ ਇਹ ਭਾਵਨਾ ਲੈ ਕੇ ਜਾਈਦਾ, ਉੱਥੇ ਤੇ ਇਹ ਭਾਵਨਾ ਲੈ ਕੇ ਜਾਈਦਾ ਤੂੰ ਤੂੰ ਦਾਤਾ ਸਭ ਮੰਗਤੇ। ਉੱਥੇ ਤੇ ਇਹ ਭਾਵਨਾ ਲੈ ਕੇ ਜਾਈਦਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਉੱਥੇ ਇਹ ਭਾਵਨਾ ਲੈ ਕੇ ਜਾਈਦਾ ਕਿ ਝੋਲੀ ਅੱਡ ਕੇ ਮੈਂ ਤੇਰੇ ਦਰ ਤੇ ਆਇਆ ਹਾਂ, ਸਤਿਗੁਰੂ ਜੀ ਕਿਰਪਾ ਕਰਿਓ। ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ, ਸਤਿਗੁਰੂ ਜੀ ਕਿਰਪਾ ਕਰਿਓ, ਆਪ ਜੀ ਦੇ ਅੱਗੇ ਝੋਲੀ ਅੱਡ ਕੇ ਆਇਆ ਹਾਂ। ਹਾਲਾਂਕਿ ਇਦਾਂ ਦੀ ਭਾਵਨਾ ਸ਼ਾਇਦ ਉਹਦੀ ਭੈਣ ਦੀ ਕੋਈ ਰਹੀ ਹੋ ਨਹੀਂ, ਉਹਨੇ ਕੋਈ ਇਦਾਂ ਦੀ ਭਾਵਨਾ ਪ੍ਰਗਟਾਈ ਹੋ ਨਹੀਂ। ਜੇ ਕੋਈ ਭਾਵਨਾ ਇਦਾਂ ਦੀ ਪ੍ਰਗਟਾਈ ਹੁੰਦੀ ਤੇ ਸ਼ਾਇਦ ਕੜਾਹ ਪ੍ਰਸ਼ਾਦ ਦੇ ਦਿੱਤੀ ਹੋਈ ਸੇਵਾ ਨੂੰ ਜਿਹੜਾ ਸਕਰੀਨਸ਼ਾਟ ਮਾਰ ਕੇ ਲੋਕਾਂ ਨੂੰ ਦੱਸਣ ਦੀ ਜ਼ਰੂਰਤ ਨਾ ਪੈਂਦੀ। ਲੰਗਰ ਛਕਦਿਆਂ ਦੀਆਂ ਸਾਦੇ ਸੂਟ ਵਿੱਚ ਕਰਾਈਆਂ ਫੋਟੋਆਂ ਦੀ ਜਿਹੜੀ ਹੈ ਅੱਜ ਨੁਮਾਇਸ਼ ਕਰਨ ਦੀ ਲੋੜ ਨਾ ਪੈਂਦੀ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ, ਦੁਨੀਆ ਹੀ ਜਾਂਦੀ ਹੈ, ਸੈਲੀਬ੍ਰਿਟੀ ਜਾਂਦੇ ਨੇ, ਉੱਥੇ ਹਰ ਕੋਈ ਜਾਂਦਾ ਹੈ, ਪਰ ਕਦੇ ਨਾ ਕਦੇ ਇਹੋ ਜਿਹੀਆਂ ਚੀਜ਼ਾਂ ਲੈ ਕੇ ਉਹ ਲੋਕ ਜਾਂਦੇ ਨੇ ਜਿਹੜੇ ਆਪਣੇ ਮਕਸਦ ਨੂੰ ਜਿਹੜਾ ਟਾਰਗੇਟ ਕਰਕੇ ਜਾਂਦੇ ਨੇ ਪਹਿਲਾਂ ਹੀ ਵੀ ਰੌਲਾ ਪਾਉਣ ਚੱਲੀਏ। ਪਹਿਲਾਂ ਇੱਕ ਲੜਕੀ ਗਈ ਜੋ ਮੂੰਹ ਤੇ ਤਿਰੰਗੇ ਝੰਡੇ ਬਣਾ ਕੇ, ਸਾਡੇ ਦੇਸ਼ ਦਾ ਜੋ ਨੈਸ਼ਨਲ ਫਲੈਗ ਹੈ ਉਹ ਬਣਾ ਕੇ ਜਾਂਦੀ ਹੈ। ਹਾਲਾਂਕਿ ਕੋਈ ਰੂਲ ਰੈਗੂਲੇਸ਼ਨ ਵੀ ਹੁੰਦੇ ਨੇ ਗੁਰੂ ਘਰ ਦੇ, ਕੋਈ ਡੈਫੀਨੇਸ਼ਨ ਵੀ ਹੁੰਦੀ ਹੈ ਮਰਜ਼ਾਦਾ ਦੀ। ਇੱਕ ਪਹਿਲਾਂ ਟਾਈਟਲਰ ਦੀ ਫੋਟੋ ਵਾਲੀ ਟੀ-ਸ਼ਰਟ ਪਾ ਕੇ ਗਿਆ। ਇਹੋ ਜਿਹੇ ਲੋਕ ਉਹ ਨੇ ਜਿਹੜੇ ਜੰਗਾਂ ਛੇੜਨੀਆਂ ਚਾਹੁੰਦੇ ਨੇ ਧਰਮਾਂ ਦੇ ਨਾਂ ਤੇ। ਸੋ ਸਾਧ ਸੰਗਤ, ਇਸ ਲੜਕੀ ਨੇ ਜੋ ਕੀਤਾ ਗਲਤ ਕੀਤਾ, ਤੇ ਹਾਲੇ ਕਿ ਉਹ ਕਹਿੰਦੀ ਹੈ ਵੀ ਐਫ ਆਈ ਆਰ ਵਾਪਸ ਲਓ, ਤੇ ਹਾਲਾਂਕਿ ਸਾਡਾ ਅਧਿਕਾਰ ਸੀ ਐਫ ਆਈ ਆਰ ਕਰਾਉਣਾ, ਪ੍ਰਸ਼ਾਸਨ ਨੂੰ ਸੂਚਿਤ ਕਰਨਾ, ਲੋਕਾਂ ਨੂੰ ਇਹ ਗੱਲ ਦੱਸਣੀ ਕਿ ਕੱਲ੍ਹ ਨੂੰ ਕੋਈ ਹੋਰ ਇਹੋ ਜਿਹੀਆਂ ਗਲਤੀਆਂ ਨਾ ਕਰੇ। ਕੱਲ੍ਹ ਨੂੰ ਇੱਥੇ ਅੱਜ ਅੱਜ ਇੱਕ ਯੋਗਾ ਕਰਦੀ ਹੈ ਲੜਕੀ ਆ ਕੇ, ਕੱਲ੍ਹ ਨੂੰ ਇੱਥੇ ਆ ਕੇ ਕੋਈ ਹਵਨ ਕਰਨਾ ਚਾਹਵੇਗਾ, ਕੋਈ ਹੋਰ ਆਪਣੀ ਜਿਹੜੀ ਪ੍ਰਤੀਕਿਰਿਆ ਉਹ ਕਰਨੀ ਚਾਹਵੇਗਾ, ਆ ਕੇ ਕੁਝ ਹੋਰ ਤਰ੍ਹਾਂ ਜਿਹੜਾ ਮੁੰਡਨ ਕਰਨ ਲੱਗ ਜਾਏਗਾ, ਕੀ ਫਿਰ ਉਹ ਚੀਜ਼ਾਂ ਵੀ ਹੋਣ ਦੇ ਦਿਆਂਗੇ? ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਸਮਝੋ। ਇਹ ਲੋਕ ਉਹ ਨੇ ਜਿਹੜੇ ਧਰਮਾਂ ਦੇ ਨਾਂ ਤੇ ਧਰਮਾਂ ਦੇ ਵਿੱਚ ਫਿੱਕ ਪਾ ਕੇ ਲੋਕਾਂ ਨੂੰ ਲੜਾ ਕੇ ਆਪ ਇਹ ਲੋਕ ਜਿਹੜੇ ਨੇ ਸਿੰਪਤੀਆਂ ਹਾਸਲ ਕਰਨੀਆਂ ਚਾਹੁੰਦੇ ਨੇ, ਜਿਹੜੇ ਏਜੰਸੀਆਂ ਦੇ ਖਰੀਦੇ ਹੋਏ ਬੰਦੇ ਨੇ। ਸ਼ਾਇਦ ਇਹ ਲੜਕੀ ਵੀ ਉਹਨਾਂ ਵਿੱਚੋਂ ਕੋਈ ਇੱਕ ਹੋਵੇਗੀ। ਇਹਦਾ ਮਕਸਦ ਦਰਬਾਰ ਸਾਹਿਬ ਮੱਥਾ ਟੇਕਣ ਵਾਲਾ ਨਹੀਂ ਸੀ, ਅਸਲ ਦੇ ਵਿੱਚ ਯੋਗਾ ਕਰਕੇ ਫੋਟੋਆਂ ਤਸਵੀਰਾਂ ਵਾਇਰਲ ਕਰਨ ਵਾਲਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।